ਦੋਸਤੋ ਸਾਨੂੰ ਸਾਡੀ ਜ਼ਿੰਦਗੀ ਵਿੱਚ ਕੀ ਚਾਹੀਦਾ ਹੈ ਇਹ ਇੱਕ ਵੱਡਾ ਸਵਾਲ ਬਣ ਕੇ ਆਉਂਦਾ ਹੈ ਕਿਉਂਕਿ ਸਾਡੇ ਵਿੱਚੋਂ ਹਰ ਕੋਈ ਇਹ ਗੱਲ ਨਹੀਂ ਜਾਣਦਾ ਸਾਨੂੰ ਸਾਡੀਆਂ ਲੋੜਾਂ ਦਾ ਪਤਾ ਹੀ ਨਹੀਂ ਹੁੰਦਾ ਐਸੀ ਲਈ ਸੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੇ ਪਿੱਛੇ ਭਜਦੇ ਰਹਿੰਦੇ ਆ ਕੋਈ ਧੰਦੇ ਪੈਸੇ ਕੋਈ ਉਹਦੇ ਦੇ ਪੈਸੇ ਕੋਈ ਪ੍ਰਤਿਸ਼ਟਾ ਦੇ ਪਿੱਛੇ ਭਜਦਾ ਰਹਿੰਦਾ ਹੈ ਪਰ ਅਸਲ ਵਿੱਚ ਇਹਨਾਂ ਸਭ ਚੀਜ਼ਾਂ ਤੋਂ ਪਉਣਾ ਕੀ ਚਾਹੁੰਦੇ ਆ ਸੌਖਾ ਜੀ ਹੁੰਦਾ ਨਹੀਂ ਇਹ ਸਾਡਾ ਭਲੇਖਾ ਹੈ ਸਾਨੂੰ ਸੌਖਾ ਝੋਲਤਾ ਚਾਹੀਦਿਆਂ ਨਹੀਂ ਅਸਲ ਵਿੱਚ ਸਾਨੂੰ ਸਭ ਨੂੰ ਸਿਰਫ ਇੱਕ ਚੀਜ਼ ਦੀ ਲੋੜ ਹੈ ਜੇਕਰ ਉਹ ਚੀਜ਼ ਸਾਡੇ ਕੋਲ ਹੈ ਤਾਂ ਫਿਰ ਸਾਨੂੰ ਕੁਝ ਨਹੀਂ ਚਾਹੀਦਾ ਉਹ ਹੈ ਖੁਸ਼ੀ ਤੁਸੀਂ ਚਾਹੇ ਕਿਸੇ ਵੀ ਹਾਲਾਤ ਵਿੱਚ ਹੋਵੋ ਪਰ ਜਿੰਦਗੀ ਵਿੱਚ ਖੁਸ਼ੀ ਹੈ ਪਰ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਹੋਵੇਗੀ। ਤੁਹਾਨੂੰ ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ। ਹੁਣ ਸਵਾਲ ਹੁੰਦਾ ਹੈ ਕਿ ਅਸੀਂ ਜ਼ਿੰਦਗੀ ਵਿੱਚ ਖੁਸ਼ ਕਿਵੇਂ ਰਹੀਏ? ਖੁਸ਼ੀ ਦਾ ਮਤਲਬ ਹਮੇਸ਼ਾ ਚੰਗਾ ਨਹੀਂ ਹੋ ਸਕਦਾ। ਇਹ ਬੁਰੀ ਵੀ ਹੋ ਸਕਦੀ ਹੈ। ਕਿਸੇ ਕਾਤਲ ਨੂੰ ਲੋਕਾਂ ਨੂੰ ਮਾਰਨ ਵਿੱਚ ਖੁਸ਼ੀ ਮਿਲਦੀ ਹੈ। ਕੀ ਇਹ ਖੁਸ਼ੀ ਉਚਿਤ ਹੈ? ਸਹੀ ਹੈ। ਉਸ ਕਾਤਲ ਦੇ ਲਈ ਤੇ ਸਹੀ ਹੈ। ਪਰ ਜਿਹੜੇ ਲੋਕ ਮਾਰੇ ਜਾ ਰਹੇ ਨੇ ਕਿ ਇੰਨਾਂ ਲਈ ਉੱਚਤ ਹੈ ਅਸਲੀ ਖੁਸ਼ੀ ਦਾ ਮਤਲਬ ਚੰਗੇ ਤੇ ਨਹੀਂ ਹੁੰਦਾ ਕੁਝ ਲੋਕਾਂ ਨੂੰ ਬਰਾਈ ਵਿੱਚ ਵੀ ਖੁਸ਼ੀ ਮਿਲਦੀ ਹੈ ਇੱਕ ਬਿਰਤੀ ਦਾ ਜੀਵਨ ਨਿਰਾਸ਼ਾ ਨਾਲ ਭਰਿਆ ਹੋਇਆ ਸੀ ਖੁਸ਼ੀ ਤਾਂ ਜਿਵੇਂ ਉਸ ਦੇ ਕੋਲ ਸੀ ਹੀ ਨਹੀਂ ਆਪਣੀ ਖੁਸ਼ੀ ਨੂੰ ਲੱਭਣ ਦੇ ਲਈ ਉਸ ਨੇ ਕਈ ਯਾਤਰਾਵਾਂ ਕੀਤੀਆਂ ਪਰ ਕਿਤੋਂ ਵੀ ਉਸਨੂੰ ਕੋਈ ਖੁਸ਼ੀ ਨਹੀਂ ਮਿਲੀ। ਇੱਕ ਦਿਨ ਉਹ ਜਗਾ ਬੈਠਾ ਆਪਣੇ ਆਪ ਨੂੰ ਕਹਿ ਰਿਹਾ ਸੀ। ਉਹ ਧਰਤੀ ਤੇ ਬੋਝ ਈ ਹੈ। ਉਹ ਕਿਸੇ ਕੰਮ ਦਾ ਨਹੀਂ ਹੈ। ਉਹ ਕੁਝ ਕਰ ਹੀ ਨਹੀਂ ਸਕਦਾ। ਉਸਨੇ ਬਰਤ ਵਿੱਚ ਧਰਤੀ ਤੇ ਜਾਨ ਲੈ ਲਿਆ। ਹੁਣ ਤਾਂ ਉਸਨੂੰ ਮਾਰ ਹੀ ਜਾਣਾ ਚਾਹੀਦਾ ਹੈ। ਉਸਨੇ ਦੁਬਾਰਾ ਕਈਆਂ ਗੱਲਾਂ ਨੂੰ ਉੱਥੋਂ ਗੁਜਰ ਰਿਹਾ ਇੱਕ ਮਹਾਤਮਾ ਸੱਜ ਰਹੀ ਸੀ। ਕੋਸ ਦੇ ਕੋਲ ਆਇਆ ਤੇ ਉਸ ਨੂੰ ਬੋਲੇ ਕਿ ਤੁਸੀਂ ਕੁਝ ਲੱਭ ਰਹੇ ਹੋ ਜੋ ਤੁਹਾਨੂੰ ਨਹੀਂ ਮਿਲਿਆ। ਫਿਰਤੀ ਨੇ ਕਿਹਾ ਹਾਂਜੀ ਮੈਂ ਖੁਸ਼ੀ ਲੱਭ ਰਿਆ। ਮੇਰੇ ਜੀਵਨ ਵਿੱਚ ਖੁਸ਼ੀ ਨਹੀਂ ਹੈ। ਕੀ ਤੁਸੀਂ ਦੱਸ ਸਕਦੇ ਹੋ ਇਹ ਕਿੱਥੇ ਮਿਲਦੀ ਹੈ? ਗੁਰੂ ਨੇ ਕਿਹਾ ਹਾਂ ਦੱਸ ਸਕਦਾ। ਖੁਸ਼ੀ ਮੇਰੇ ਕੋਲ ਹੀ ਹੈ। ਤੁਸੀਂ ਚਾਹੋ ਤਾਂ ਇਸ ਨੂੰ ਲੈ ਸਕਦੇ ਹੋ ਵਰਤੀ ਨੇ ਕਿਹਾ ਤੁਸੀਂ ਕੁਝ ਅਜਿਹੇ ਸ਼ਾਂਤਰ ਜਾਂ ਜਾਦੂ ਟੂਣਾ ਟੋਟ ਕਰ ਕੁਝ ਵੀ ਦੇ ਸਕਦੇ ਹੋ ਜਿਸ ਨਾਲ ਮੇਰੇ ਜੀਵਨ ਵਿੱਚ ਖੁਸ਼ੀਆਂ ਆ ਜਾਣ ਗੁਰੂ ਨੇ ਕਿਹਾ ਹਾਂ ਜ਼ਰੂਰ ਦੇ ਸਕਦਾ ਐਸ ਲਈ ਤੁਹਾਨੂੰ ਜੋ ਮੈਂ ਕਹਾਂਗਾ ਕਰਨਾ ਹੋਵੇਗਾ ਵਿਅਕਤੀ ਤਿਆਰ ਹੋ ਗਿਆ ਗੁਰੂ ਉਸ ਨੂੰ ਨਾਲ ਆਸ਼ਰਮ ਲੈ ਆਏ ਤੇ ਕਿਹਾ ਜਦ ਤੱਕ ਮੈਂ ਨਾ કહਾਂ ਤੁਸੀਂ ਇੱਥੋਂ ਕਿਤੇ ਨਹੀਂ ਜਾਓਗੇ ਤੱਕ ਕੋਈ ਵੀ ਸਵਾਲ ਨਹੀਂ ਕਰੋਗੇ ਵਿਅਕਤੀ ਤਿਆਰ ਹੋ ਗਿਆ ਉਹ ਅਨਤਿਆਰ ਕਰਨ ਲੱਗਿਆ ਗੁਰੂ ਕੋਈ ਮੰਤਰ ਜਾਂ ਉਸ ਨੂੰ ਜਾਦੂ ਦੇਣਗੇ ਤਾਂ ਗੁਰੂ ਨੇ ਪੂਰੇ ਦਿਨ ਉਸ ਨੂੰ ਖੋਜ ਨਹੀਂ ਕਿਹਾ ਤੇ ਨਾ ਉਸ ਨੂੰ ਕੋਈ ਦਿੱਤਾ ਉਸ ਨੇ ਸੋਚਿਆ ਸ਼ਾਇਦ ਰਾਤ ਨੂੰ ਦੇਣਗੇ ਪਰ ਰਾਤ ਵੀ ਨਿਕਲ ਗਈ ਅਗਲੀ ਸਵੇਰ ਹੋ ਗਈ ਪਰ ਗੁਰੂ ਨੇ ਖੁਸ਼ੀ ਦੇ ਬਾਰੇ ਕੋਈ ਗੱਲ ਨਹੀਂ ਕੀਤੀ ਤਿੰਨ ਦਿਨ ਵੀ ਗੁਜ਼ਰ ਗਏ ਗੁਰੂ ਨੇ ਕੁਝ ਨਹੀਂ ਕਿਹਾ ਆਖਰਕਾਰ ਭਰਤੀ ਦਾ ਸਬਰ ਟੁੱਟ ਗਿਆ ਉਸਨੇ ਗੁਰੂ ਨੂੰ ਕਿਹਾ ਮਹਾਤਮਾ ਜੀ ਤਿੰਨ ਦਿਨ ਹੋ ਗਏ ਜੀ ਤੁਸੀਂ ਮੈਨੂੰ ਨਾ ਤਾਂ ਕੁਝ ਦੱਸਿਆ ਹੈ ਤੇ ਨਾ ਹੀ ਕੁਝ ਦਿੱਤਾ ਹੈ ਤੁਸੀਂ ਕਿਹਦੀ ਖੁਸ਼ੀ ਮਿਲੇਗੀ ਖੁਸ਼ੀ ਕਿੱਥੇ ਹੈ ਗੁਰੂ ਨੇ ਹੈਰਾਨੀ ਨਾਲ ਕਿਹਾ ਅਰੇ ਤੁਹਾਨੂੰ ਹਲੇ ਤੱਕ ਖੁਸ਼ੀ ਨਹੀਂ ਮਿਲੀ ਐਥੇ ਤਾਂ ਜਾਰੇ ਪਾਸੇ ਖੁਸ਼ੀਆਂ ਹੀ ਬੇਖਰਾਂ ਪਈਆਂ ਨੇ ਵਰਤੀ ਨੇ ਤੇ ਆ ਕਿੱਥੇ ਨੇ ਜਰਾ ਮੈਨੂੰ ਵੀ ਦਿਖਾਓ ਗੁਰੂ ਨੇ ਕਿਹਾ ਸਸ ਤੋਂ ਪਹਿਲਾਂ ਮੈਂ ਤੁਹਾਨੂੰ ਖੁਸ਼ੀਆਂ ਨਾਲ ਮਨਾਵਾਂ ਤੁਹਾਨੂੰ ਮੇਰਾ ਇੱਕ ਕੰਮ ਕਰਨਾ ਹੋਵੇਗਾ ਵਾਰ ਇੱਕ ਬੇਲਗੱਡੀ ਖੜੀ ਹੈ। ਉਸ ਬੇਲਗੱਡੀ ਵਿੱਚ ਕੁਝ ਅਨਾਜ ਲੱਦਿਆ ਹੋਇਆ ਹੈ। ਉਹਨੂੰ ਦੂਜੇ ਪਿੰਡ ਪਹੁੰਚਾਉਣਾ ਹੈ। ਮੈਂ ਵੀ ਤੁਹਾਡੇ ਨਾਲ ਜਾਵਾਂਗਾ। ਵਰਤੀ ਨੇ ਕਿਹਾ ਠੀਕ ਹੈ। ਪਰ ਅੱਜ ਮੈਨੂੰ ਖੁਸ਼ੀਆਂ ਦਾ ਮੰਤਰ ਚਾਹੀਦਾ ਹੈ। ਮੈਂ ਹੋਰ ਜ਼ਿਆਦਾ ਦਿਨ ਤੱਕ ਇੱਥੇ ਨਹੀਂ ਰੁਕਣ ਵਾਲਾ। ਗੁਰੂ ਨੇ ਕਿਹਾ ਜ਼ਰੂਰ। ਪਹਿਲਾਂ ਆਪਾਂ ਚੱਲਦੇ ਹਾਂ। ਗੁਰੂ ਬੇਲਗੱਡ ਵਿੱਚ ਬੈਠ ਗਏ। ਸੋਬਰਤੀ ਨੇ ਬੈਲ ਗੱਡੀ ਨੂੰ ਹੱਕਣਾ ਸ਼ੁਰੂ ਕੀਤਾ ਬੈਲ ਗੱਡੀ ਠੀਕ ਤਰ੍ਹਾਂ ਨਹੀਂ ਚੱਲ ਰਹੀ ਸੀ ਉਸਨੇ ਗੁਰੂ ਨੂੰ ਕਿਹਾ ਗੁਰੂ ਦੇਵ ਬੈਲ ਕੋਲ ਠੀਕ ਨਹੀਂ ਲੱਗ ਰਿਹਾ ਕਮਜ਼ੋਰ ਜਾ ਜਾ ਰਿਹਾ ਏ ਇਹ ਠੀਕ ਤਰ੍ਹਾਂ ਨਹੀਂ ਚੱਲ ਰਿਹਾ ਗੁਰੂ ਨੇ ਕਿਹਾ ਨਹੀਂ ਨਹੀਂ ਮੇਰੀ ਕਿਸਮਤੀ ਖਰਾਬ ਹੈ ਜਿਹੜੇ ਰਸਤੇ ਮੈਂ ਜਾਨਾਂ ਉਹ ਰਸਤੇ ਹੀ ਖਰਾਬ ਹੋ ਜਾਂਦਾ ਬੈਲ ਤਾਂ ਸਹੀ ਹੈ ਰਾਸਤਾ ਹੀ ਖਰਾਬ ਹੈ ਵਰਦੀ ਨੇ ਕਿਹਾ ਨਹੀਂ ਬੈਲੀ ਕਮਜ਼ੋਰ ਹੈ ਇਹ ਠੀਕ ਤਰ੍ਹਾਂ ਨਹੀਂ ਚੱਲ ਪਾ ਰਿਹਾ ਰਸਤਾ ਤਾਂ ਬਿਲਕੁਲ ਸਹੀ ਹੈ ਗੁਰੂ ਨੇ ਕਿਹਾ ਭੈੜ ਸਹੀ ਹੈ ਰਸਤੇ ਹੀ ਖਰਾਬ ਹੈ ਫੈਸਲੇ ਤੁਸੀਂ ਰਸਤਾ ਬਦਲ ਲਵੋ ਵਰਦੀ ਨੇ ਰਸਤਾ ਬਦਲ ਲਿਆ ਪਰ ਹਾਲਤ ਅਜੇ ਵੀ ਉਹੀ ਸੀ ਵਰਦੀ ਨੇ ਕਿਹਾ ਗੁਰੂ ਦੇਵ ਮੈਂ ਕਹਿ ਰਹਾ ਨਾ ਆਪਣਾ ਬੈਲ ਹੀ ਕਮਜ਼ੋਰ ਹੈ ਇਹ ਚੱਲ ਨਹੀਂ ਪਾਰਿਆ ਗੁਰੂ ਨੇ ਕਿਹਾ ਚਲ ਤੁਸੀਂ ਕਹਿੰਦੇ ਹੋ ਜੋ ਤੁਸੀਂ ਕਹਿੰਦੇ ਹੋ ਤੋ ਆਪਾਂ ਬੈਲ ਬਦਲ ਦਿੰਨੇ ਆ ਪਰ ਇਹ ਰਸਤੇਾਂ ਦੀ ਦਿੱਕਤ ਹੈ ਬੈਲ ਦੀ ਨਹੀਂ ਗੁਰੂ ਦੂਜਾ ਬੈਲ ਲੈ ਆਇਆ ਤੇ ਬੈਲ ਗੱਡੀ ਨਾਲ ਲਗਾ ਦਿੱਤਾ ਹੁਣ ਵਰਤੀ ਨੇ ਫਿਰ ਤੋਂ ਬੈਲ ਗੱਡ ਨੂੰ ਹੱਕਿਆ ਬੈਲ ਤਾਕਤਵਰ ਸੀ ਇਸਲੀ ਬੈਲ ਗੱਡ ਨੂੰ ਲੈ ਕੇ ਚੱਲ ਪਿਆ ਪਰ ਬੈਲਗੱਡੀ ਹਲੇ ਵੀ ਸਹੀ ਤਰ੍ਹਾਂ ਨਹੀਂ ਚੱਲ ਪਾਰੀ ਸੀ ਵਰਤੀ ਨੇ ਕਿਹਾ ਗੁਰੂ ਦੇਵ ਲੱਗਦਾ ਹੈ ਬੈਲਗੱਡੀ ਦੇ ਉੱਪਰ ਜ਼ਿਆਦਾ ਬਚਨ ਲੱਦਿਆ ਹੋਇਆ ਹੈ ਸਾਨੂੰ ਬਚਨ ਘਟਾਉਣਾ ਪਵੇਗਾ ਗੁਰੂ ਨੇ ਕਿਹਾ ਵਜਨ ਵગેਰਾ ਸਭ ਠੀਕ ਹੈ ਇਹ ਰਸਤੇ ਹੀ ਖਰਾਬ ਨੇ ਪਰ ਜੇ ਤੁਸੀਂ ਕਹਿੰਦੇ ਹੋ ਚਲੋ ਇੱਕ ਬੋਰਾ نیچے اتار ਦਿੰਦੇ ਹਾਂ ਗੁਰੂ ਨੇ ਅਨਾਜ ਦਾ ਇੱਕ ਬੋਰਾ اتار ਦਿੱਤਾ ਪਰ ਹਲੇ ਵੀ ਗੱਡੀ ਸਹੀ ਨਹੀਂ ਚੱਲ ਪਰੀ ਸੀ। ਵਰਤੀ ਨੇ ਕਿਹਾ ਗੁਰੂ ਦੇਵ ਕੁਝ ਹੋਰ ਬਜਨ ਕੋ ਘਟੋਣਾ ਹੋਵੇਗਾ। ਗੁਰੂ ਨੇ ਦੂਜਾ ਬੋਰਾ ਵੀ اتار ਦਿੱਤਾ। ਦੂਜਾ ਬੋਰਾ ਵੀ نیچے ਧਰ ਦਿੱਤਾ। ਬੈਲ ਗੱਡੀ ਹਲੇ ਵੀ ਸਹੀ ਨਹੀਂ ਚੱਲ ਰਹੀ ਸੀ। ਅਜੇ ਹਾਂ ਕਰਦੇ ਸਾਰੇ ਬੋਰੇ ਇੱਕ-ਇੱਕ ਆਤਾਰ ਦਿੱਤੇ ਗਏ। ਵਰਤੀ ਨੇ ਹੈਰਾਨ ਹੋ ਕੇ ਕਿਹਾ ਬੈਲ ਗੱਡੀ ਤਾਂ ਹਲੇ ਵੀ ਸਹੀ ਨਹੀਂ ਚੱਲ ਰਹੀ। ਗੁਰੂ ਨੇ ਕਿਹਾ ਤੇ ਮੈਂ ਕਹਿ ਰਹਾ ਨਾ ਪਰ ਤੁਸੀਂ ਮੰਨਦੇ ਨਹੀਂ ਹੋ ਇਹ ਸਾਰੇ ਰਾਸਤੇ ਬੇਕਾਰ ਨੇ ਵਰਤੀ ਨੁੱਤਰ ਕੇ ਦੇਖਿਆ ਤੇ ਗੁਰੂ ਦੇਵ ਤੁਹਾਡੀ ਇਹ ਬੈਲ ਗੱਡੀ ਦੇ ਪਹੀਆਂ ਵਿੱਚ ਕੁਝ ਦੂਰੀ ਹੈ ਪਹੀਏ ਇੱਕੋ ਤਰ੍ਹਾਂ ਨਹੀਂ ਚੱਲ ਰਹੇ ਗੁਰੂ ਬੋਲੇ ਮੈਂ ਕਿਹਾ ਸੀ ਨਾ ਮੇਰੀ ਕਿਸਮਤੀ ਖਰਾਬ ਹੈ ਜੋ ਵੀ ਮੇਰਾ ਰਸਤਾ ਚਾਹੁੰਦਾ ਹੈ ਸਾਰੇ ਦੇ ਸਾਰੇ ਖਰਾਬ ਹੀ ਮਿਲਦ ਨੇ। ਵਰਤੀ ਨੇ ਕਿ ਹਮਾਹਾਤਮਾ ਜੀ ਤੁਸੀਂ ਸਮਝ ਕਿਉਂ ਨਹੀਂ ਰਹੇ? ਤੁਹਾਡੀ ਬੈਲਗੱਡੀ ਦੇ ਪਹੀਏ ਹੀ ਖਰਾਬ ਨੇ। ਜਿਵੇਂ ਨਾਲ ਸਾਨੂੰ ਸਾਰੇ ਰਾਸਤੇ ਖਰਾਬ ਮਹਿਸੂਸ ਹੁੰਦੇ ਨੇ। ਗੁਰੂ ਮੁਸਕਰਾਏ ਤੇ ਕਹਿਣ ਲੱਗੇ। ਮੈਂ ਵੀ ਤਾਂ ਕਦੋਂ ਤੋਂ ਤੈਨੂੰ ਇਹੀ ਸਮਝਾ ਰਿਹਾ। ਤੇ ਤੇਰੀ ਬੈਲਗੱਡੀ ਦੇ ਪਹੀਏ ਹੀ ਖਰਾਬ ਨੇ। ਤੇ ਬੈਲ ਬਿਮਾਰ ਹੈ। ਤੈਨੂੰ ਲੱਗਦਾ ਹੈ ਤੇ ਤੇਰੇ ਕੋਲ ਖੁਸ਼ੀਆਂ ਨਹੀਂ ਹੈਗੀਆਂ ਖੁਸ਼ੀਆਂ ਤਾਂ ਚਾਰੇ ਪਾਸੇ ਮੌਜੂਦ ਨੇ ਪਰ ਤੇਰੀ ਜੀ ਬੈਲਗੱਡੀ ਠੀਕ ਰਸਤੇ ਤੇ ਨਹੀਂ ਚੱਲ ਰਹੀ ਤੇ ਤੈਨੂੰ ਚਾਰੇ ਪਾਸੇ ਖਰਾਬ ਰਸਤੇ ਮਹਿਸੂਸ ਹੋ ਰਹੇ ਹੁੰਦੇ ਨੇ ਤਾਂ ਖੁਸ਼ੀਆਂ ਕਿੱਥੋਂ ਮਿਲਣਗੀਆਂ ਜੀ ਗਏ ਤੀਨੇ ਕਿਹਾ ਤਾਂ ਮੈਨੂੰ ਕੀ ਕਰਨਾ ਚਾਹੀਦਾ ਹੈ ਗੁਰੂ ਨੇ ਕਿਹਾ ਬੈਲਗੱਡੀ ਤੋਤਰੋ ਤੇ ਪਹੀਆਂ ਨੂੰ ਦੇਖੋ ਗੁਰੂ ਤੇ ਵੇਰਤੀ ਬੈਲਗੱਡੀ ਤੋਂ ਉਤਰੇ ਤੇ ਪਹੀਆਂ ਦੀ ਜਾਂਚ ਕੀਤੀ। ਪਹੀਆਂ ਦੀ ਦੂਰੀ ਸਹੀ ਨਹੀਂ ਸੀ। ਸਮੱਸਿਆ ਦਾ ਕਾਰਨ ਪਤਾ ਕਰਕੇ ਉਹਨਾਂ ਨੇ ਪਹੀਆਂ ਦੀ ਦੂਰੀ ਨੂੰ ਸਹੀ ਜਗ੍ਹਾ ਤੇ ਲਗਾ ਦਿੱਤਾ। ਗੁਰੂ ਨੇ ਕਿਹਾ ਹੁਣ ਬੈਲਗੱਡੀ ਚਲਾ ਕੇ ਦੇਖੋ। ਵੇਰਤੀ ਨੇ ਬੈਲਗੱਡੀ ਨੂੰ ਹੱਕਿਆ। ਹੁਣ ਬੈਲਗੱਡੀ ਬਹੁਤ ਚੰਗੀ ਤਰ੍ਹਾਂ ਚੱਲ ਰਹੀ ਸੀ। ਬੈਲ ਤੇ ਵੀ ਜ਼ਿਆਦਾ ਜ਼ੋਰ ਨਹੀਂ ਪੈ ਰਿਆ ਸੀ। ਬੈਲਗੱਡੀ ਜਿਆਦਾ ਹੁਣ ਹੱਲ ਨਹੀਂ ਰਹੀ ਸੀ ਤੇ ਜਿਆਦਾ ਤੇਜ਼ ਚੱਲ ਰਹੀ ਸੀ ਵਿਰਤੀ ਖੋਸ ਗਿਆ ਤੇ ਕਹਿਣ ਲੱਗਾ ਆਨੰਦ ਆ ਗਿਆ ਹੁਣ ਬੈਲਗੱਡੀ ਬਿਲਕੁਲ ਸਹੀ ਚੱਲ ਰਹੀ ਹੈ ਗੁਰੂ ਨੇ ਕਿਹਾ ਇਹ ਹੀ ਤਾਂ ਖੁਸ਼ੀ ਹੈ ਜਦੋਂ ਸਭ ਕੁਝ ਠੀਕ ਚੱਲ ਰਿਹਾ ਹੋਵੇ ਆਪਣੀ ਬੈਲਗੱਡੀ ਨੂੰ ਸੁਧਾਰੋ ਰਸਤੇ ਤਾਂ ਸਹੀ ਨੇ ਵਰਤੀ ਨੇ ਗਿਆ ਗੁਰੂ ਦੇਵ ਮੈਂ ਸਮਝਿਆ ਨਹੀਂ ਗੁਰੂ ਨੇ ਕਿਹਾ ਬੈਲਗੱਡੀ ਤੋਂ ਭਾਵ ਤੁਸੀਂ ਬੈਲ ਤੋਂ ਭਾਵ ਤੁਹਾਡਾ ਮਨ ਬੈਲਗੱਡੀ ਦੇ ਪਹੀਏ ਜਨਨ ਕਿ ਤੁਹਾਡਾ ਸਰੀਰ ਬੈਲਗੱਡੀ ਜਿਸ ਉੱਤੇ ਬਚਨ ਲੱਧਿਆ ਹੋਇਆ ਹੈ ਜਨਨ ਕਿ ਤੁਹਾਡਾ ਦਿਮਾਗ ਐਨਾ ਵਿੱਚੋਂ ਕੁਝ ਵੀ ਖਰਾਬ ਹੋ ਜਾਵੇ ਤੇ ਤੁਹਾਨੂੰ ਕਦੇ ਵੀ ਖੁਸ਼ੀ ਨਹੀਂ ਮਿਲੇਗੀ ਐਨਾ ਤਿੰਨਾਂ ਨੂੰ ਠੀਕ ਕਰੋ ਤਦ ਤੁਹਾਨੂੰ ਚਾਰੇ ਪਾਸੇ ਖੁਸ਼ੀਆਂ ਹੀ ਨਜ਼ਰ ਆਉਣਗੀਆਂ ਕਿਉਂਕਿ ਬਾਹਰ ਦੇ ਰਸਤੇ ਨੂੰ ਅਸੀਂ ਠੀਕ ਕਰ ਸਕਦੇ ਹਾਂ ਪਰ ਸਮੱਸਿਆ ਸਾਡੇ ਅੰਦਰ ਹੋਵੇ ਤਾਂ ਰਸਤੇ ਕਿੰਨੇ ਵੀ ਚੰਗੇ ਬਣਾ ਲਵੋ ਗੱਡੀ ਸਹੀ ਨਹੀਂ ਚੱਲੇਗੀ ਵਰਤੀ ਨੇ ਕਿਹਾ ਗੁਰੂ ਦੇਵ ਮੈਂ ਤੁਹਾਡੀ ਗੱਲ ਸਮਝ ਗਿਆ ਹਾਂ ਅਸਲ ਵਿੱਚ ਮੇਰੇ ਅੰਦਰ ਦੇ ਹਾਲਾਤ ਠੀਕ ਨਹੀਂ ऐसे बजा नाल मेनू खुशी नहीं मिलदी ये ਸਮਝਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ ਸਾਡੇ ਜੀਵਨ ਵਿੱਚ ਵੀ ਅਜਿਹਾ ਹੀ ਹੁੰਦਾ ਹੈ ਸਾਡਾ ਪਿਆਰ ਜੈਨਿਕਾ ਸਾਡਾ ਮਨ ਕਦੇ ਵੀ ਕਿਸੇ ਇੱਕ ਚੀਜ਼ ਤੇ ਰੁਕਦਾ ਹੀ ਨਹੀਂ ਉਸ ਕੋਲੇ ਜੋ ਵੀ ਹੁੰਦਾ ਹੈ ਉਹ ਛੱਡ ਕੇ ਸਾਰੇ ਪਾਸੇ ਭਜਦਾ ਹੈ ਜੋ ਸਾਡੇ ਕੋਲੇ ਹੈ ਵੀ ਨਹੀਂ ਉਸ ਵਿੱਚ ਖੁਸ਼ੀ ਕਿਵੇਂ ਮਿਲੇਗੀ ਜੈਸੇ ਵਿੱਚ ਖੁਸ਼ੀ ਮਿਲ ਸਕਦੀ ਏ ਜੋ ਸਾਡੇ ਕੋਲ ਹੈ ਉਸ ਨੂੰ ਮਨ ਦੇਖਣੀ ਨਹੀਂ ਚਾਹੁੰਦਾ ਇਸ ਤਰੀਪ ਭੱਜਣ ਦੌੜਨ ਨਾਲ ਸਾਡਾ ਮਨ ਬਿਮਾਰ ਰਹਿੰਦਾ ਏ ਸਾਡੇ ਪਹੀਏ ਜੇ ਨਹੀਂ ਸਾਡਾ ਸਰੀਰ ਸਿਹਤਮੰਦ ਨਾ ਹੋਵੇ ਤਾਂ ਖੁਸ਼ੀ ਮੈ ਲੈ ਨਹੀਂ ਸਕਦੀ ਅਸਲੀ ਸਰੀਰ ਨੂੰ ਸਿਹਤਮੰਦ ਰੱਖਣਾ ਬਹੁਤ ਜ਼ਰੂਰੀ ਏ ਜੇਕਰ ਸਾਡਾ ਬੈਲ ਸਿਹਤਮੰਦ ਹੈ ਜੇ ਨਹੀਂ ਕਿ ਸਾਡਾ ਮਨ ਸੇਤਮੰਦ ਹੈ ਉਹ ਖਰਾਬ ਪੰਹਾਂ ਨਾਲ ਵੀ ਗੱਡੀ ਨੂੰ ਖਿੱਚ ਸਕਦਾ ਹੈ ਮੰਜ਼ਲ ਤੇ ਪਹੁੰਚਾ ਸਕਦਾ ਹੈ ਜੇ ਨਹੀਂ ਮਾਰ ਸੇਤਮੰਦ ਸਰੀਰ ਨੂੰ ਖਿੱਚ ਸਕਦਾ ਹੈ ਬੈਲ ਗੱਡੀ ਜੇ ਨਹੀਂ ਸਾਡਾ ਦਿਮਾਗ ਜਿਸ ਉੱਤੇ ਬਚਨ ਲੱਧਿਆ ਹੋਇਆ ਹੈ ਜੇਕਰ ਬੈਲ ਗੱਡੀ ਤੇ ਜ਼ਰੂਰਤ ਤੋਂ ਜ਼ਿਆਦਾ ਬਚਨ ਲੱਧਿਆ ਹੋਵੇਗਾ ਨਾ ਤਾਂ ਉਹਨੂੰ ਬੈਲ ਖਿੱਚ ਪਾਵੇਗਾ ਤੇ ਤੇ ਨਹੀਂ ਪਈਏ ਅੱਗੇ ਵੱਧ ਪਹੁੰਗੇ ਹੋ ਸਕਦਾ ਏ ਪਈਏ ਟੁੱਟ ਕੇ ਡਿੱਗ ਪਉਣ ਬੈ ਲੜਖੜਾ ਕੇ ਜ਼ਮੀਨ ਤੇ ਡਿੱਗ ਪਵੇ ਐਸਲੀ ਦਿਮਾਗ ਉੱਤੇ ਜ਼ਿਆਦਾ ਬਚਨ ਨਹੀਂ ਹੋਣਾ ਚਾਹੀਦਾ ਤੇ ਦਿਮਾਗ ਉੱਤੇ ਬਚਨ ਹੁੰਦਾ ਕਹ ਚੀਜ਼ ਦਾ ਏ ਇਹ ਚਾਹੀਦਾ ਏ ਉਹ ਵੀ ਚਾਹੀਦਾ ਏ ਉਸਦਾ ਵੀ ਚਾਹੀਦਾ ਏ ਉਸ ਨੂੰ ਕਿਉਂ ਮਿਲਿਆ ਅੱਗੇ ਕੀ ਹੋਵੇਗਾ ਮੇਰਾ ਕੀ ਹੋਵੇਗਾ ਉਹ ਸਾਡਾ ਨਾ ਜਾਵੇ ਉਹ ਵਾਪਸ ਨਾ ਆ ਜਾਵੇ ਇਹ ਜਿੰਨੀਆਂ ਬੇਕਾਰ ਜਿੰਨੀਆਂ ਚੀਜ਼ਾਂ ਲਈ ਦਿਮਾਗ ਭਰਿਆ ਰਹਿੰਦਾ ਹੈ ਜਦ ਤੇ ਦਿਮਾਗ ਉਤੇ ਇੱਕ ਹੀ ਵਜਲ ਹੋਣਾ ਚਾਹੀਦਾ ਹੈ ਤੇ ਹੁਣ ਕੀ ਕਰਨਾ ਹੈ ਕਿਵੇਂ ਕਰਨਾ ਹੈ ਤਾਂ ਅਜਿਹੇ ਹਾਲਾਤ ਵਿੱਚ ਤੁਹਾਨੂੰ ਖੁਸ਼ੀ ਕਿਵੇਂ ਮਿਲ ਸਕਦੀ ਹੈ ਆਪਣੀ ਬੈਲਗੱਟ ਨੂੰ ਦਰੁਸਤ ਕਰੋ ਖੁਸ਼ੀ ਮਿਲੇਗੀ ਕਿਉਂਕਿ ਖੁਸ਼ੀ ਚਾਰੇ ਪਾਸੇ ਵਿਖਰੀ ਪਈ ਹੈ ਪਰ ਅਸੀਂ ਨਰਾਜ਼ਗੀ ਨੂੰ ਹੀ ਚੁੰਮਦੇ ਹਾਂ ਅਜੀਬ ਗੱਲ ਹੈ ਨਰਾਜ਼ ਰਹਿਣ ਵਿੱਚ ਸਾਨੂੰ ਬਹੁਤ ਮਜ਼ਾ ਆਉਂਦਾ ਹੈ ਇਹ ਹੀ ਬਿਮਾਰ ਮਨ ਦਾ ਸੰਤੇਜ ਹੈ ਤੇ ਦੋਸਤੋ ਉਮੀਦ ਹੈ ਤੇ ਇਸ ਕਹਾਣੀ ਵਿੱਚ ਜੋ ਸਿੱਖਿਆ ਮਿਲਦੀ ਹੈ ਤੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਤੁਸੀਂ ਆਪਣੇ ਸੁਪਨਿਆਂ ਨੂੰ ਜ਼ਰੂਰ ਪੂਰਾ ਕਰੋਗੇ ਮੈਂ ਐਸੀ ਤਰ੍ਹਾਂ ਕੰਮ ਦੇ ਕਿਸੇ ਲਿਉਂਦਾ ਰਾਂਗਾ ਸੋ ਜੁੜੇ ਰਹੋ ਸਾਰੇ ਸੰਸਾਰ ਦੇ ਨਾਲ ਸ਼ੁਕਰੀਆ